ਨੋ ਨੋ ਨੋ, ਛੇੜਨਾ ਨਹੀਂ ਉਹਨੂੰ, ਖੇਡ ਲੈਣ ਦੇ ਉਹਨੂੰ। ਸਿੱਧਾ ਰਹਿ ਤੂੰ ਵੀ। ਤੂੰ ਇੱਧਰ ਹੋ ਮਿੱਠੇ, ਕਾਹਨੂੰ ਉਹਨੂੰ ਛੇੜੀ ਜਾਂਦਾ? ਚੰਗਾ, ਇੱਧਰ ਖੇਡ ਲੈ ਤੂੰ, ਇੱਧਰ ਇੰਨੀ ਥਾਂ ਪਈ ਆ, ਤੂੰ ਵੀ ਉਹਦੇ ਵਿੱਚ ਹੀ ਜਾ ਕੇ ਫਸਣਾ। ਕੀ ਕਰੀ ਜਾਨਾ? ਗੁੱਡ ਮਾਰਨਿੰਗ ਬੋਲਦੇ ਸਾਰਿਆਂ ਨੂੰ। ਕਹਿ
ਓਏ ਉੱਧਰ ਜਾ।
ਹੈਲੋ ਗਾਇਸ ਬੋਲਦੇ। ਚੰਗਾ, ਹੈਲੋ ਬੋਲਦੇ। ਓਏ ਹੈਲੋ।
ਓਏ ਕਾਕੇ, ਇੱਧਰ।
ਤੈਨੂੰ ਕੀ ਕਿਹਾ ਮੈਂ? ਤੈਨੂੰ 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 ਤੂੰ ਉਹਦੇ ਕੋਲ ਜਾ ਕੇ ਪੰਗੇ ਨਾ ਲੈ। ਇੱਧਰ ਆ ਤੂੰ, ਇੱਧਰ ਆ।
ਪੋਚਾ ਲਾਉਣਾ।
ਓਏ।
ਪੋਚਾ ਲਾਉਣਾ ਇੱਥੇ।
ਨਾ ਫਸ ਉਹਦੇ ਵਿੱਚ ਜਾ ਜਾ ਕੇ। ਬੇ ਲੱਤਾਂ ਮਾਰੀ ਜਾਂਦਾ ਕੰਧ 'ਚ ਕੰਮ ਲਿਆ। ਤੂੰ ਇੱਧਰ ਆ ਜਾ, ਇੱਧਰ ਆ ਜਾ। ਓਏ ਤਾਜੂ, ਓਏ ਤਾਜੂ, ਇੱਧਰ ਆ। ਪੈਰ ਫੁੱਟ ਜੂ।
ਕੌਣ ਦੱਸ?
ਹੈਂ?
ਮੇਰੇ ਮੰਮੀ ਪਾਪਾ ਦਾ ਨਾਮ ਲਿਖਿਆ ਕਿ ਨਹੀਂ ਨਹੀਂ, ਇਹ ਤਾਂ ਸਾਡਾ ਕਮਰਾ ਹਨਾ ਵੀ।
ਉਹ ਤਾਂ ਇੱਧਰ ਹੀ ਪਿਆ ਫੋਟੋਆਂ ਇੱਥੇ। ਉਹ ਤਾਂ ਉਹਦੇ ਫੋਟੋਆਂ ਇੱਧਰ ਹੀ ਪਿਆ।
ਨਾਂ ਲਿਖਿਆ ਉਹਨਾਂ ਦੇ ਫੋਟੋਆਂ ਤੇ ਉਹ।
ਹੈਲੋ। ਠੀਕ ਆ ਬਾਈ, ਤੂੰ ਦੱਸ।
ਕੀ ਹੋਇਆ ਮਿੱਠੂ ਨੂੰ? ਆਏ ਨਾ ਕਰਿਆ ਕਰ, ਜਿੰਨਾ ਇੰਜ ਕਰੇਂਗਾ ਉਨਾ ਵੱਧ ਹੁੰਦਾ ਮਿੱਠੀਏ।
ਕਿੱਥੇ ਚੱਲਣਾ ਤਾਂ ਰੱਬ ਹਟਦਾ ਹੀ ਨਹੀਂ, ਬਾਹਣ ਬਾਹਣ ਵਾਲਾ ਪਿਆ।
ਹੂੰ। ਅੱਜ ਤਾਂ ਐਂ ਕਰੂ ਬਸ।
ਉਹ ਕੱਲ ਫੇਰ ਪੈ ਗਿਆ।
ਉਹਨਾਂ ਨੇ ਨਾ ਸੋ ਕੇ।
ਬਿਮਾਰ ਹੋ ਗਿਆ ਨਾ ਮਿੱਠਾ। ਤੈਨੂੰ ਕਿਹਾ ਸੀਗਾ ਵੀ ਮੀਂਹ 'ਚ ਨਾ ਫਿਰ ਬਾਈ, ਮੀਂਹ 'ਚ ਨਾ ਫਿਰ।
ਉਹ ਹਟਦਾ ਹੀ ਨਹੀਂ, ਤੂੰ ਵਾਅਦਾ ਕਰਦਾ ਯਾਰ।
ਤੂੰ ਮੀਂਹ 'ਚ ਫਿਰਦਾ ਰਿਹਾ, ਫੇਰ ਹੀ ਤਾਂ ਬਿਮਾਰ ਹੋਇਆ।
ਉਹ ਨਾ।
ਕੀ ਲੈਣਾ? ਰੁਮਾਲ ਆ ਸੀਗਾ।
ਬੜੀ ਤੇਜ਼ੀ ਕੀਤੀ ਉਹ। ਚੱਲ ਵਧੀਆ।
ਕਿੰਨਾ ਕਿਹਾ ਸੀ ਤੈਨੂੰ ਕੱਲ, ਤਾਂ ਮੀਂਹ 'ਚ ਮਸਤੀਆਂ ਕਰਦਾ ਫਿਰਦਾ ਸੀਗਾ। ਕੀ ਕਹਿਣਾ? ਕੀ ਹੋ ਗਿਆ ਮਿੱਠੇ?
ਮੈਨੂੰ ਪੀਣਾ ਦੇ।
ਐਫ ਨਹੀਂ ਲਾ ਦੇ, ਆਈਸਕ੍ਰੀਮ ਲਾ ਦੇ। ਜ਼ੁਕਾਮ ਦੇਖ ਲੈ ਕਿੰਨਾ ਹੋਇਆ ਪਿਆ ਗਾ। ਜ਼ੁਕਾਮ ਹੋਇਆ, ਬੁਖਾਰ ਹੋਇਆ, ਹਜੇ ਠੰਡਾ ਮੰਗਦਾ। ਆਹ ਖਲਾਰਾ ਕਿਹਨੇ ਪਾਇਆ ਇੰਨਾ? ਦੇਖੀ, ਆਹ ਖਲਾਰਾ ਕਿਹਨੇ ਪਾਇਆ ਇੱਧਰ?
ਬੁਨੇ।
ਕਿਹਨੇ ਪਾਇਆ?
ਉਹ ਕਹਿੰਦੇ ਮੰਮਾ ਨੇ ਪਾਇਆ।
ਦੱਸ।
ਆਪਣੇ ਘਰੇ ਭੱਜ।
ਕਿਹਨੂੰ ਕਹਿਣਾ?
ਕਾਂਤੀ।
ਰੌਕੀ ਤਾਂ ਆਪਣਾ।
ਹੈ।
ਰੌਕੀ ਤਾਂ ਆਪਣਾ ਹੀ ਆ।
ਨਹੀਂ।
ਆਹੀ ਘਰ ਆ ਰੌਕੀ ਦਾ, ਦੱਸ।
ਨਹੀਂ।
ਹੋਰ ਵਿਚਾਰਾ ਕਿੱਥੇ ਜਾਊ?
ਉੱਧਰ ਘਰ।
ਉਧਰਲਾ ਘਰ ਆ ਇਹਦਾ ਤੇ ਬੈਠਾ ਤਾਂ ਸਾਰਾ ਦਿਨ ਉਰੇ ਰਹਿੰਦਾ ਏ।
ਹੈ।
ਬੈਠਾ ਤਾਂ ਉਰੇ ਰਹਿੰਦਾ।
ਲੈਣੀ ਹੈ ਦਵਾਈ? ਲੈ ਲਾ।
ਉਹ ਸਾਡਾ ਸ਼ੇਰ ਸ਼ੇਰ ਸ਼ੇਰ।
ਹਾਂ ਬਈ, ਆ ਆ ਹਾਂ ਹਾਂ ਬਿਟੀਏ, ਆਜਾ ਖਾਜਾ, ਆਜਾ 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 ਕੱਦੂ ਆਜਾ।
ਮਹਿਰੀਨ ਦੇ ਆ ਜਾ ਮਹਿਰੀਨ, ਬਾਲ ਆ ਇਹਨੂੰ ਹੁਣ ਮੋਢਿਆਂ ਤੇ।
ਕੀ ਹੋ ਗਿਆ ਹੁਣ? ਕਿੱਧਰ ਚੱਲਿਆ? ਹੂੰ, ਕੁਰਸੀ ਤੇ ਬੈਠਣਾ? ਬਹਿ ਜਾਂਦੇ ਆ, ਕਦੋਂ ਕਰਦਾ।
ਲੈ ਦੀ ਗੁੱਤ ਫੜ ਲਾ ਪੁੱਤ, ਫੜ ਲੈ, ਫੜ ਲੈ, ਫੜ ਲੈ, ਫੜ ਲੈ, ਦੇ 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 ਆ ਦੇ, ਫੜ ਲੈ, ਫੜ ਲੈ, ਫੜ ਲੈ।
ਫੜ ਲੈ ਫੜ ਲੈ ਕਾਕੇ ਗੁੱਤੇ ਦੀ, ਇਹ ਬਾਲੀ ਚੰਬਲੀ ਵੇਦੀ, ਇਹ ਬਾਲੀ ਚੰਬਲੀ ਵੇਦੀ ਕਾਕੇ, ਫੜ ਲੈ ਫੜ ਲੈ।
ਚੰਬਲੀ ਫਿਰਦੀ, ਫੜ ਲੈ ਗੁੱਤ, ਫੜ ਲੈ, ਲੈ ਲੈ ਲੈ, ਫੜ ਲੈ। ਡਰਦਾ ਯਾਰ ਤੂੰ ਵੀ, ਫੜ ਲੈ ਦੀ ਗੁੱਤ।
ਵਾਲਿਆ ਸੀ ਕਾਕੇ ਨੇ, ਵਾਲਿਆ ਸੀ ਓਏ, ਵਾਲਿਆ ਸੀ ਕਾਕੇ ਨੇ। ਆਉਂਦਾ ਨਾ ਅੱਜ ਤਾਂ ਵਿਚਾਰੇ ਦੀ ਮੱਤ ਮਾਰੀ ਪਈ ਆ ਜ਼ੁਕਾਮ ਨੇ, ਬੁਖਾਰ ਨੇ, ਹਨਾ।
ਹੋ ਜੂ ਠੀਕ ਹੈ, ਕੱਲ ਨੂੰ ਠੀਕ ਹੋ ਜੂਗੇ।
ਕੱਲ ਮੀਂਹ ਚ ਮਸਤੀਆਂ ਕਰਦਾ ਸੀ ਨਾ ਇਹ, ਮੀਂਹ ਚ ਭੱਜਿਆ ਫਿਰਦਾ ਸੀ, ਕਰਦਾ ਹੀ ਸੀਗਾ ਸ਼ੰਮ ਸ਼ੰਮ, ਉਹੀ ਸ਼ੰਮ ਸ਼ੰਮ ਨੇ ਮਾਂਜਦਾ ਫਿਰ।
ਸ਼ਮ ਸ਼ਮ ਕਰਨਾ ਸੀ ਇਹਨੇ, ਸ਼ਮ ਸ਼ਮ। ਆਪਦੀ ਸ਼ਮ ਸ਼ਮ ਹੋਈ ਪਈ ਆ ਹੁਣ।
ਹੁਣ ਰਾਤ ਦਾ ਬੁਖਾਰ ਚੜ ਰਿਹਾ ਇੰਨਾ, ਅੱਜ ਦਵਾਈ ਲੈ ਕੇ ਆਇਆਗਾ। ਜ਼ੁਕਾਮ ਬੁਖਾਰ, ਅੱਜ ਬੁਰਾ ਹਾਲ ਹੋਇਆ ਪਿਆ ਏ, ਹਨਾ ਬੁੱਗੀ? ਹੁਣ ਠੀਕ ਆ? ਹੈਂ? ਚੱਲ ਚੰਗਾ ਫਿਰ, ਓਕੇ ਬਾਏ। ਉਹ ਜੀ ਸ਼ਾਪ ਕਰ ਦੋ ਬਸ, ਸਾਰਾ ਦਿਨ ਹੁਣ ਤਾਂ ਹੀ ਕੰਮ ਆ ਸਾਨੂੰ ਇੱਕ। ਹੂੰ, ਇਹ ਨਹੀਂ ਵੜਦਾ ਹੁਣ।
ਫੜ ਲਾ ਬਾਲ ਇਹਦੇ ਹੁਣ, ਆ ਦੇਖ, ਇੱਥੇ ਬਹਿ ਜਾ ਇਹਦੇ ਮੋਢਿਆਂ ਤੇ, ਬੈਠੇਗਾ? ਇੱਥੇ ਬਹਿ ਜਾ ਇਹਦੇ ਮੋਢਿਆਂ ਤੇ, ਐਂ ਟੰਗਿਆ ਜਾ, ਐਂ ਬਹਿ ਜਾ ਇਹਦੇ ਮੋਢਿਆਂ ਤੇ। ਫੜ ਲਾ, ਫੜ ਲਾ ਗੁੱਤ ਦੀ, ਫੜ ਲਾ, ਕਦੀ ਹੱਥ ਆਉਂਦੀ ਇਹਦੀ ਗੁੱਤ ਤੇਰੇ।
ਨਹੀਂ ਮੈਨੂੰ ਖਾ ਦੇ ਮਿੱਠੀ।
ਦੇਖਾ ਗਿੰਨਾ ਨਹੀਂ ਹੋਇਆ।
ਨਹੀਂ ਹੋਇਆ ਗਿੰਨਾ।
ਦੂਜੀ ਦੂਜੀ ਅਨੋ ਬਾਤ ਦੀ ਕਿੱਥੋਂ ਨਹੀਂ।
ਕੱਲ ਤਾਂ ਲਾਈ ਸੀ ਪੁੱਤ ਆਪਾਂ, ਜਦੋਂ ਤੂੰ ਲਵੇ ਬੈਠਾ ਸੀ।